ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ, ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਟਾਈਮ ਹੋ ਗਿਆ ਬੱਚਿਆਂ ਦੇ ਸਕੂਲ ਦਾ ਤੇ ਆਪਾਂ ਉਹਨਾਂ ਨੂੰ ਹੁਣ ਸਕੂਲ ਛੱਡਣ ਚੱਲੇ ਹਾਂ। ਨਾਲ ਹੀ ਨਾਸ਼ਤੇ ਦਾ ਹੋ ਗਿਆ ਟਾਈਮ। ਚਣਿਆਂ ਦੀ ਸਬਜ਼ੀ ਨਾਲ ਪਰੌਂਠੀਆਂ ਨਾਲ ਚਾਹ, ਬਹੁਤ ਹੀ ਟੇਸਟੀ ਸੀ, ਵਾਈਫ ਨੇ ਬਣਾਈ। ਬੱਚਿਆਂ ਦੀ ਸਕੂਲ ਦੀ ਛੁੱਟੀ ਦਾ ਟਾਈਮ ਹੋ ਗਿਆ ਸੀ ਤੇ ਆਪਾਂ ਸੋਚਿਆ ਕਿ ਬੱਚਿਆਂ ਨੂੰ ਲੈ ਆਈਏ ਸਕੂਲੋਂ। ਆਪਾਂ ਚੱਲੇ ਬਾਜ਼ਾਰ ਨੂੰ, ਥੋੜ੍ਹਾ ਬੱਚਾ ਸਮਾਨ ਲੈਣਾ ਸੀ ਤੇ ਦੁੱਧ ਵਗੈਰਾ। ਸਟੇਸ਼ਨਰੀ ਸ਼ਾਪ ਤੇ ਆ ਗਏ ਆਪਾਂ, ਕੁਛ ਸਮਾਨ ਲੈਣਾ ਸੀ ਬੱਚਿਆਂ ਦਾ। ਘਰ ਵਾਸਤੇ ਦੁੱਧ ਵਗੈਰਾ ਵੀ ਲੈ ਹੀ ਚੱਲਦੇ ਹਾਂ ਆਪਾਂ।
ਹੈ ਵੇ।
ਤੂੰ ਤੂੰ ਕਰ ਕਾਕਾ।
ਚੱਲ।
ਓ।
ਫਿਰ ਤਾਂ।
ਦੁਬਾਰਾ ਮੈਂ ਨਹੀਂ ਆ, ਤੇਰਾ ਹੋ ਗਿਆ ਤੇ ਦੋ ਹੋ ਗਿਆ। Stone paper scissor. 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 Stone paper scissors. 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 Stone paper scissors.
ਲਓ ਜੀ, ਡਿਊਟੀ ਹੋ ਗਈ ਆਫ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਮਿਲਾਂਗੇ ਕੱਲ੍ਹ ਦੇ ਵਲੋਗ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਖੁਦਾ ਹਾਫਿਜ਼।